ਸਾਰਿਆਂ ਨੂੰ ਦੁਬਾਰਾ ਤੋਂ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੰਨੇ ਭਰਾਵਾਂ ਨੇ ਥੰਬਨੇਲ ਆਪਣਾ ਦੇਖਿਆ ਗਾ, ਆਪਾਂ ਕੋਠੀਆਂ ਦੇ ਨਕਸ਼ੇ, ਡਿਜ਼ਾਈਨ, ਇੰਟੀਰੀਅਰ ਵਰਕ ਆਪਾਂ ਕਰਦੇ ਹਾਂ। ਆਪਣਾ ਆਫਿਸ ਹੈਗਾ ਗਾ ਬਠਿੰਡਾ, DAV college ਦੇ ਸਾਹਮਣੇ 9 ਨੰਬਰ ਗਲੀ ਦੇ ਵਿੱਚ। ਆਪਣੇ ਆਫਿਸ ਦਾ ਨੇਮ ਹੈਗਾ ਨੈਕਸ ਆਰਕੀਟੈਕਟਸ, ਬਠਿੰਡਾ ਵਿਖੇ। ਥੰਬਨੇਲ ਤੇ ਤੁਸੀਂ ਦੇਖਿਆ ਆ, ਉਹ ਕੋਠੀ ਦਾ ਆਪਾਂ ਜਿਹੜਾ 3D ਆਪਾਂ ਬਣਾ ਕੇ ਤੁਹਾਡੇ ਥੰਬਨੇਲ ਲਾਤਾ, ਉਹਦਾ ਵਿਚਲਾ ਜਿਹੜਾ ਡਿਜ਼ਾਈਨ ਆ, ਉਹ ਆਪਾਂ ਐਦਾਂ ਤਿਆਰ ਕੀਤਾ ਹੋਇਆ ਹੈਗਾ। ਆਹ ਤੁਸੀਂ ਦੇਖ ਸਕਦੇ ਹੋ। ਆਪਾਂ ਸਾਰਾ ਕੰਮ ਨਾਰਥ, ਈਸਟ, ਵੈਸਟ ਦੇ ਦੇਖ ਕੇ ਕਰਦੇ ਆ। ਸਾਡੇ ਨਾਲ ਹੈਗੇ ਨੇ ਇੰਜੀਨੀਅਰ ਸੁਖਦੀਪ ਸਿੰਘ, ਜਿਹੜੇ ਇੱਥੋਂ ਦੇ ਆਫਿਸ ਦੇ ਹੈੱਡ ਨੇ।
ਸਤਿ ਸ਼੍ਰੀ ਅਕਾਲ ਜੀ।
ਇਹ ਸਾਡੇ ਇੰਜੀਨੀਅਰ ਨੇ, ਆਫਿਸ ਦੇ ਹੈੱਡ ਨੇ। ਤੇ ਜੇ ਕਿਸੇ ਭਰਾ ਨੇ ਨਕਸ਼ਾ ਬਣਾਉਣਾ ਹੋਵੇ ਤਾਂ ਸਾਡੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦਾ ਗਾ। ਅਸੀਂ ਨੰਬਰ ਮੈਂਸ਼ਨ ਕਰਤਾ ਤੇ ਕਿਹੋ ਜਿਹਾ ਵੀ ਨਕਸ਼ਾ ਬਣਾਉਣਾ ਹੋਵੇ, ਉੱਦਾਂ ਦੀ ਅਸੀਂ ਨਕਸ਼ੇ ਡਿਜ਼ਾਈਨ ਕਰ ਦਿੰਦੇ ਹਾਂ। ਕਿਸੇ ਨੂੰ ਵਾਸਤੂ ਸ਼ਾਸਤਰ ਦੇ ਅਕੋਰਡਿੰਗ ਚਾਹੀਦਾ, ਅਸੀਂ ਵਾਸਤੂ ਸ਼ਾਸਤਰ ਦੇ ਵੀ ਅਕੋਰਡਿੰਗ ਕਰ ਦਿੰਦੇ ਹਾਂ। ਜਿੱਦਾਂ ਦਾ ਵੀ ਕਸਟਮਰ ਦੀ ਰਿਕੁਆਇਰਮੈਂਟ ਹੁੰਦੀ ਆ, ਉੱਦਾਂ ਹੀ ਬਣਾਉਂਦੇ ਆ। ਸਭ ਨੂੰ ਪਹਿਲਾਂ ਅਸੀਂ ਜਦੋਂ ਸਾਡੇ ਕੋਲ ਕੋਈ ਨਕਸ਼ਾ ਬਣਾਉਣਾ ਆਉਂਦਾ ਗਾ, ਸਭ ਨੂੰ ਪਹਿਲਾਂ ਤੁਹਾਨੂੰ ਗੱਲ ਦੱਸਦੇ ਹਾਂ, ਜਦੋਂ ਅਸੀਂ ਨਕਸ਼ਾ ਸਟਾਰਟ ਕਰਨਾ ਹੁੰਦਾ ਤਾਂ ਅਸੀਂ ਜਿਹੜਾ ਕਸਟਮਰ ਹੁੰਦਾ ਉਹਦੀ ਪ੍ਰਾਪਰਟੀ ਤੇ ਜਾ ਕੇ ਵਿਜ਼ਿਟ ਕਰਦੇ ਹਾਂ। ਉਹ ਸਾਰਾ ਏਰੀਆ ਨੂੰ ਮਾਪਿਆ ਜਾਂਦਾ ਗਾ। ਮਾਪ ਕੇ ਉਦੋਂ ਬਾਅਦ ਜਿੰਨੀ ਵੀ ਕਸਟਮਰ ਦੀ ਰਿਕੁਆਇਰਮੈਂਟ ਹੁੰਦੀ ਆ, ਉਹਨੂੰ ਪੂਰੀ ਕਰਨ ਦੇ ਵਿੱਚ, ਥੋੜ੍ਹੀ ਏਰੀਏ ਦੇ ਵਿੱਚ ਪੂਰੀ ਕਰਨ ਦੀ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ। ਜਿੰਨਾ ਚਿਰ ਕਸਟਮਰ ਵੀ ਸੈਟਿਸਫਾਈ ਨਹੀਂ ਹੁੰਦਾ, ਅਸੀਂ ਡਰਾਇੰਗਾਂ ਤਿਆਰ ਕਰਦੇ ਹਾਂ A ਤੋਂ ਲੈ ਕੇ Z ਤੱਕ। ਆਹ ਇੱਕ ਡਰਾਇੰਗ ਆ ਵੀ ਸਟਰਕਚਰ ਤਿਆਰ ਕੀਤਾ ਹੋਇਆ ਆਪਾਂ ਬਿਲਡਿੰਗ ਦਾ, ਠੀਕ ਆ, ਮੈਪ ਪਲਾਨ ਤਿਆਰ ਕੀਤਾ ਹੋਇਆ ਹੈਗਾ, ਠੀਕ ਆ। ਇਸ ਤੋਂ ਬਾਅਦ ਇਹਦੇ ਵਿੱਚ ਆ ਜਾਂਦੇ ਆ ਬਿਜਲੀ ਦਾ ਵੀ ਤਿਆਰ ਕਰ ਦਿੰਦੇ ਆ, ਇੰਟੀਰੀਅਰ ਵਰਕ ਦਾ ਵੀ ਹੋ ਜਾਂਦਾ ਗਾ। ਜਿੰਨਾ ਵੀ A to Z ਕੋਠੀ ਦੇ ਵਿੱਚ ਹੁੰਦਾ, ਉਹ ਸਾਰਾ ਅਸੀਂ ਪਲਾਨ ਤਿਆਰ ਕਰਕੇ ਦਿੰਦੇ ਆ, ਜਿੰਨੀ ਵੀ ਕਸਟਮਰ ਦੀ ਰਿਕੁਆਇਰਮੈਂਟ ਹੁੰਦੀ ਆ। ਜੇ ਤੁਸੀਂ ਵੀ ਸਾਡੇ ਕੋਲੋਂ ਨਕਸ਼ੇ ਬਣਾਉਣਾ ਚਾਹੁੰਦੇ ਹੋ ਤਾਂ ਸਾਡਾ DAV college ਜਮ੍ਹਾਂ ਬਿਲਕੁਲ ਉਹਦੇ ਓਪੋਜਿਟ, 9 ਨੰਬਰ ਗਲੀ ਤੇ ਬੋਰਡ ਲੱਗਿਆ ਹੋਇਆ ਨੈਕਸ ਆਰਕੀਟੈਕਟ ਦਾ। ਉੱਥੇ ਆ ਕੇ ਤੁਸੀਂ ਸਾਡੇ ਨਾਲ ਮਿਲ ਸਕਦੇ ਹੋ, ਗੱਲਬਾਤ ਕਰ ਸਕਦੇ ਹੋ। ਸਾਰੀ ਡਿਟੇਲ ਦੇ ਵਿੱਚ ਅਸੀਂ ਕੋਠੀਆਂ ਪ੍ਰਤੀ ਤੁਹਾਨੂੰ ਜਾਣਕਾਰੀ ਦੇਵਾਂਗੇ।
ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਅਸੀਂ ਵੀ ਤੁਹਾਨੂੰ ਡਿਜ਼ਾਈਨ ਕਰਕੇ ਦੇਵਾਂਗੇ। ਸਾਰੀ ਮਾਰਕੀਟ ਨੂੰ ਸਾਡੇ ਜਿਹੜੇ ਹੁੰਦੇ ਆ ਰੇਟ ਘੱਟ ਹੁੰਦੇ ਆ। ਆਹ ਤੁਸੀਂ ਇੱਕ ਸਾਈਨ ਵੀ ਦੇਖ ਸਕਦੇ ਹੋ, ਸਾਊਥ, ਵੈਸਟ, ਈਸਟ, ਨਾਰਥ, ਸਾਰਾ ਅਸੀਂ ਇਹਦੇ ਕੰਪਾਸ ਦੇ ਅਕੋਰਡਿੰਗ ਹੀ ਬਣਾਉਂਦੇ ਹਾਂ। ਜਿੰਨੀ ਵੀ ਕਸਟਮਰ ਦੀ ਰਿਕੁਆਇਰਮੈਂਟ ਹੁੰਦੀ ਹੈ, ਉਸ ਦੇ ਹਿਸਾਬ ਨਾਲ ਬਣਾਉਂਦੇ ਹਾਂ। ਤੇ ਜਿੰਨੇ ਭਰਾ ਸਾਡੀ ਵੀਡੀਓ ਦੇਖ ਰਹੇ ਨੇ ਤਾਂ ਸਾਡੀ ਵੀਡੀਓ ਨੂੰ ਸ਼ੇਅਰ ਕਰਨ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇੱਦਾਂ ਦੀਆਂ ਵੀਡੀਓ ਅਸੀਂ ਹਰ ਰੋਜ਼ ਹੁਣ ਤੁਹਾਡੇ ਲੈ ਕੇ ਆਉਂਦੇ ਰਹਾਂਗੇ। ਜਿਉਂ-ਜਿਉਂ ਅਸੀਂ ਕੋਠੀਆਂ ਦੇ ਪ੍ਰੋਜੈਕਟ ਤਿਆਰ ਕਰਦੇ ਹਾਂ, ਕੰਪਲੀਟ ਕਰਦੇ ਹਾਂ, ਉੱਦਾਂ ਦੀਆਂ ਕੋਠੀਆਂ ਦੇ ਆਪਾਂ ਤੁਹਾਨੂੰ ਹਰ ਰੋਜ਼ ਵੀਡੀਓ ਪਾਉਂਦੇ ਰਹਾਂਗੇ, ਤਾਂ ਕਿ ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਸਾਡੀ ਵੀਡੀਓ ਦੇਖ ਕੇ ਤੁਸੀਂ ਵੀ ਆਪਣਾ ਕੋਠੀਆਂ ਦਾ, ਬਿਲਡਿੰਗ ਦਾ ਵਧੀਆ ਕੰਮ ਕਰਾ ਸਕੋ। ਤੇ ਸਾਰੇ ਵੀਰਾਂ ਦਾ, ਸਾਡੀ ਵੀਡੀਓ ਦੇਖਣ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।